ਲਓ ਜੀ, ਸਵੇਰੇ ਆਏ ਸੀ 10 ਆਂਡੇ, ਉਸ ਤੋਂ ਬਾਅਦ ਹੁਣ 2 ਵੱਜ ਗਏ ਆ ਤੇ ਮੈਂ ਕਾਲਜ ਗਿਆ ਸੀ। ਮੈਂ ਹੁਣ ਇਕੱਠੇ ਹੀ ਆਂਡੇ ਚੁੱਕਦੇ ਆ ਆਪਾਂ, ਜਲਦੀ ਜਲਦੀ ਤੁਹਾਨੂੰ ਵਿਖਾਉਣੇ। ਮੈਨੂੰ ਪਤਾ ਵੀਡੀਓ ਬਣ ਜਾਣੀ ਵੱਡੀ। ਤੇ 10 ਆਂਡੇ ਸਵੇਰੇ ਸੀ ਤੇ ਇੱਕ ਆਂਡਾ ਮਾਤਾ ਨੇ ਦੱਸਿਆ ਵੀ ਨਾ ਕੁਕੜੀਆਂ ਨੇ ਤੋੜਤਾ, ਕਿਉਂਕਿ ਅੱਜ ਆਂਡੇ ਚੁੱਕੇ ਨਹੀਂ ਨਾ ਆਪਾਂ। ਤੇ ਜਲਦੀ ਜਲਦੀ ਚੱਲਦੇ ਆ। ਮੈਨੂੰ ਵੀ ਐ ਵੀ ਨਾ ਕੁਝ ਰਹਿ ਨਾ ਜਾਵੇ ਆਂਡੇ ਤੁਹਾਨੂੰ ਵਿਖਾਉਣ ਵਾਲੇ। ਪਾਸੇ ਹੋ ਜਾਓ ਸੋਹਣਿਓ, ਪਾਸੇ, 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 ਪਾਸੇ। ਨਵੀਂ ਟੋਕਰੀ ਅੱਜ ਲਿਆਂਦੀ ਆ। ਹਾਂ, ਪਾਸੇ, ਪਾਸੇ, ਪਾਸੇ। ਇੱਕ ਹੀ ਆ, ਤੋੜ ਤਾਂ ਨਹੀਂ ਦਿੱਤੇ ਨਾ। ਆ ਜਾਓ ਜੀ, ਪਰ ਜਲਦੀ ਜਲਦੀ, ਨਹੀਂ ਤਾਂ ਵੀਡੀਓ ਫਾਸਟ ਕਰਨੀ ਪੈ ਜਾਣੀ ਮੈਨੂੰ। ਆ ਵੇਖੋ, ਮੈਨੂੰ ਲੱਗਦਾ ਕਾਹਲੀ ਕਾਹਲੀ ਮੈਂ ਨਾ ਤੋੜਦਾ, ਜਾਂ ਦੋ ਪਾਰਟ ਬਣਾ ਦਾਂਗੇ ਵੀਡੀਓ ਦੇ ਫਿਰ, ਹੋਰ ਕੀ ਆ।